ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਰਿਆਂ ਨੂੰ Rattan Coaching Center ਵੱਲੋਂ ਗੁਰਪੁਰਬ ਦੀਆਂ ਵਧਾਈਆਂ। ਅੱਜ ਅਸੀਂ ਦੇਗ ਬਣਾਉਣ ਲੱਗੇ ਹਾਂ। ਸਾਤੋਂ ਕੋਈ ਭੁੱਲ ਚੁੱਕ ਹੋਵੇ ਤਾਂ ਮਾਫ ਕਰ ਦਿਓ ਜੀ। ਸਟਾਰਟ ਕਰਨ ਲੱਗੇ। ਇਹ ਪਾਤਾ ਆਪਾਂ ਦੇਸੀ ਘਿਓ। ਕਿੰਨਾ ਕੁ ਪਾਉਣਾ?
ਪਾ ਦੋ, ਮੈਂ ਕਹਿੰਦਾ ਬਹੁਤ ਆ, ਦੇਖੀ ਜਾਓ।
ਬਾਕੀ ਵਾਹਿਗੁਰੂ ਨੇ ਆਪੇ ਕਰ ਲੈਣਾ ਸੈੱਟ ਕੰਮ ਆਪਣਾ। ਇੰਨਾ ਕੁ ਆਟਾ ਬਹੁਤ ਆ। ਦੇ ਯਾਰ ਥੋੜਾ ਹੋਰ ਆਟਾ। ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਜੈ ਬਾਬਾ ਨਾਨਕ ਜੀ। ਆਪੇ ਵਾਹਿਗੁਰੂ ਰਸ ਪਾਈਂ, ਸਾਨੂੰ ਤਾਂ ਬਣਾਣੀ ਨਹੀਂ ਆਉਂਦੀ, ਅਸੀਂ ਤਾਂ ਲੱਗੇ ਆ। ਪਰਮਾਤਮਾ ਆਪੇ ਕਰੂਗਾ। ਸਤਿਨਾਮ ਸ਼੍ਰੀ ਵਾਹਿਗੁਰੂ। ਦੱਸਿਓ ਜੀ ਸਾਰੇ, ਕਿਵੇਂ ਲੱਗਿਆ ਦੇਗ ਵਾਲਾ ਸਾਡਾ ਅੱਜ ਦੀ ਵੀਡੀਓ। ਮੁੰਡਿਆਂ ਦੀ ਬੜੀ ਇੱਛਾ ਸੀਗੀ ਕਿ ਦੇਗ ਬਣਾਈ ਜਾਵੇ, ਤਾਂ ਫਿਰ ਅੱਜ ਗੁਰਪੁਰਬ ਤੋਂ ਵਧੀਆ ਦਿਨ ਕੋਈ ਹੋ ਨਹੀਂ ਹੋ ਸਕਦਾ। ਸਾਡੇ ਧੰਨ ਬਾਬਾ ਨਾਨਕ ਜੀ। ਬਾਬਾ ਨਾਨਕ ਜੀ ਨੇ ਸਭ ਨੂੰ ਕਿਰਤ ਕਰਨ, ਨਾਮ ਜਪਣ ਤੇ ਵੰਡ ਛਕਣ ਦਾ ਉਪਦੇਸ਼ ਦਿੱਤਾ।
ਲੋਕਾਂ ਨੂੰ ਸੰਗਤ ਵਿੱਚ ਬਹਿ ਕੇ ਲੰਗਰ ਛਕਣ ਦੀ ਸਿੱਖਿਆ ਦਿੱਤੀ, ਆਪਸ ਵਿੱਚ ਪਿਆਰ ਮੁਹੱਬਤ ਨਾਲ ਰਹਿਣ ਦੀ ਸਿੱਖਿਆ ਦਿੱਤੀ, ਜੋ ਕਿ ਅੱਜ ਕੱਲ੍ਹ ਲੋਕਾਂ ਵਿੱਚ ਬਹੁਤ ਕਮੀ ਹੈ ਉਹ ਚੀਜ਼ ਦੀ। ਚੁਗਲੀ, ਨਿੰਦਿਆ, ਮਾੜੇ ਕੰਮਾਂ ਤੋਂ ਗੁਰੇਜ਼ ਕੀਤਾ, ਉਹ ਵੀ ਰੱਜ ਕੇ ਭਰਪੂਰ ਆ ਸਾਡੇ ਸਮਾਜ 'ਚ। ਅਸੀਂ ਉਹਨਾਂ ਦੀ ਸਿੱਖਿਆਵਾਂ ਪੜ੍ਹਦੇ ਜ਼ਰੂਰ ਆ, ਪਰ ਉਹਨਾਂ ਤੇ ਅਮਲ ਨਹੀਂ ਕਰਦੇ। ਸਾਨੂੰ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਪੜ੍ਹਨੀਆਂ ਨਹੀਂ ਚਾਹੀਦੀਆਂ, ਉਹਨਾਂ ਤੇ ਅਮਲ ਵੀ ਕਰਨਾ ਚਾਹੀਦਾ। ਅੰਦਰ ਪਾਣੀ ਉਬਲ ਰਿਹਾ, ਦੇਖ ਕੇ ਆ ਗੁਰਵੀਰ। ਸ਼੍ਰੀ ਵਾਹਿਗੁਰੂ। ਮਿੱਠਾ ਪਾਤਾ ਜੀ ਆਪਾਂ, ਹੁਣ ਵਾਹਿਗੁਰੂ ਨੇ ਆਪੇ ਰਸ ਘੋਲ ਦੇਣਾ। ਵੀਡੀਓ ਦੇਖਣ ਵਾਲੇ ਸਾਰੇ ਆਪਣੇ ਜਿਹੜੇ ਵਿਊਅਰਸ ਨੇ, ਇੱਕ ਉਹਨਾਂ ਲਈ ਕੁਐਸਚਨ ਜ਼ਰੂਰ ਹੈ ਵੀ ਇਹ ਦੱਸਿਓ ਵੀ ਬਾਬਾ ਨਾਨਕ ਜੀ ਨੇ ਜਿਹੜੀ ਉਹਨਾਂ ਨੂੰ ਪਰਮਾਤਮਾ ਵੱਲੋਂ ਆਪਾਂ ਕਹਿੰਦੇ ਆ, ਪੜ੍ਹਦੇ ਆ, ਹੁਕਮ ਹੋਇਆ ਸੀਗਾ ਵੀ ਉਹਨਾਂ ਨੂੰ ਕਾਲੀ ਵੇਈ ਨਦੀ ਦੇ ਵਿੱਚ ਉਹ ਗਏ ਸੀਗੇ 3 ਦਿਨ ਲਈ, ਅਲੋਪ ਹੋਏ ਸੀਗੇ। ਤੇ ਉੱਥੇ ਹੀ ਗੁਰਦੁਆਰਾ ਬੇਰੀ ਸਾਹਿਬ ਹੈ, ਉੱਥੇ ਉਹਨਾਂ ਨੇ ਕਿੰਨੇ ਸਾਲ ਕਿੰਨੇ ਦਿਨ ਤਪੱਸਿਆ ਕੀਤੀ ਸੀਗੀ, ਇਹ ਜ਼ਰੂਰ ਦੱਸਿਓ ਜੇ ਦੱਸ ਸਕਦੇ ਹੋ ਕਮੈਂਟ ਦੇ ਵਿੱਚ।
ਪਾਣੀ ਨਾਲ ਪਊ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਵਾਹਿਗੁਰੂ, ਵਾਹਿਗੁਰੂ। ਆਉਣ ਲੱਗ ਗਿਆ ਆਪਣਾ ਦੇਸੀ ਘਿਓ ਵੀ ਉੱਪਰ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ। ਹੁਣ ਵੈਸੇ ਤਾਂ ਜਦੋਂ ਕੜਾਹੀ ਛੱਡ ਦਿੰਦੀ ਆ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।